ਨਹੀਂ ਖਵਾਉਣੀ ਤੈਨੂੰ ਮੈਂ। ਹਾਂ ਜਾਂ ਨਾ ਹੁਣ ਤੇਰੇ ਨਾਲ ਆ ਪੈਸੇ ਗਿਣ ਗਿਣ ਲੈ।
ਇਹ ਤਾਂ ਚੱਲੀ ਜਾਣੀਆਂ ਨੇ ਵੀਰੇ।
ਹੁਣ ਭਾਵੇਂ ਸਾਰੀ ਮੰਡੀ ਨੂੰ ਵਿਖਾਈ ਜਾ ਤੇ ਹੱਥ ਤੱਕ ਬੈਠਾ ਰਹਿ।
ਹੋਰ
ਦੋ, ਤਿੰਨ, ਚਾਰ, ਪੰਜ,
ਹੋਰ ਚੱਲ, ਮੈਂ ਕੱਚੇ ਪੈਸੇ ਨਹੀਂ ਲਾਏ ਤੈਨੂੰ। ਆ ਚਾਰ ਬੰਦੇ ਗਵਾਹ ਜੇ ਗਲਤ ਪੈਸੇ ਲਾਏ ਆ।
ਸੱਤ, ਅੱਠ, ਨੌ।
ਹੋਰ ਦੱਸ, ਐਵੇਂ ਰੇਟ ਰੇਟ ਕਰਨ ਦਾ ਕੀ ਲਾਭ ਹੈ ਚਾਚਾ
ਰੱਖ ਲੈ ਹੁਣ, ਇਹਦੇ ਚ ਕੁਛ ਨਹੀਂ ਅਸੀਂ ਉਹ।
ਉਹ ਮੈਂ ਕਿਹਾ ਨਹੀਂ ਭਰਾਵਾ ਦੇਣੀ,
ਇਹਦੇ ਚ? ਹੁਣ ਜੇ ਤੂੰ
ਹਾਂ, ਕਿਰਾਇਆ
ਮੈਂ ਕਿਹਾ ਜਮਾ
ਮੰਨੇ ਨਾ
ਭਾੜਾ ਹੀ ਕੱਢ ਜੂ, ਉਹੀ ਬਹੁਤ
ਨਹੀਂ ਇੱਕ ਰੁਪਈਆ।
ਆ ਲੈ, ਭਰੀ ਜਵਾਨੀ ਦੇ ਵਿੱਚ ਖੜਾ, ਜਿਵੇਂ ਹੁਣ ਕਮਾਈ ਕੀਤੀ ਹੈ।
ਆ ਸਾਨੂੰ। ਇਹਦੇ ਕਮਾਈ ਕਮੂਈ ਨਹੀਂ ਕੀਤੀ। ਹਾਂ,
ਇਹ ਸਿਰਫ ਇੱਕ ਬੋਣੀ ਹੈ,
ਉਹ ਨਹੀਂ, ਮੈਂ ਕਿਹਾ ਬਾਈ ਮੈਂ ਘਾਟਾ ਮੈਂ ਘਾਟਾ ਪਾ ਕੇ ਦੇਣੀ ਨਹੀਂ,
ਬੋਣੀ ਸੌ ਤੋੜਨੀ ਆ ਅਸੀਂ,
ਇਹ ਬੋਣੀ ਕਰ ਰਿਹਾ ਤੇਰੀ, ਜਿਹੜੀ ਗੱਲੋਂ ਮੈਂ ਲਾਲਚ ਤੱਕਿਆ।
ਮੈਂ ਘਾਟਾ ਪਾ ਕੇ ਦੇਣੀ ਨਹੀਂ ਯਾਰ। ਮੇਰੀ ਗੱਲ ਸੁਣ ਲੈ
ਬੋਣੀ
ਮੰਨ ਜਾ ਮੇਰੀ ਗੱਲ।
ਇੱਕ ਮਿੰਟ, ਮੇਰੀ ਗੱਲ ਆ, ਮੈਂ ਘਾਟਾ ਪਾ ਕੇ ਦੇਣੀ ਨਹੀਂ।
ਕਰਕੇ ਲਾਤਾ ਪੈ।
ਐ ਸੋਚ ਲਈ ਪੁੱਤ ਖਾ ਗਿਆ ਪੰਜ ਸੌ।
ਐ ਤਾਂ ਫਿਰ ਸਾਊ ਹੀ ਲੈ ਜਾ, ਮੈਂ ਕਹੂੰਗਾ ਵੀ ਪੁੱਤ ਨੂੰ ਦੇਤੀ।
ਮਨ ਨਹੀਂ ਸਮਝਾਉਣਾ, ਮਨ ਨਹੀਂ
ਹੋਰ
ਹਾਂ ਫਿਰ ਐ ਫਿਰ ਮੈਂ ਕਹਿੰਦਾ ਮੈਂ ਮੁੰਡਿਆਂ ਨੂੰ ਦੇਤੀ, ਠੀਕ ਹੈ?
ਸਮਝਾਉਣਾ। ਐ ਸਮਝ ਲਈ ਮੇਰਾ ਪੁੱਤ ਖਾ ਗਿਆ ਪੰਜ ਸੌ, ਫਿਰ ਕੀ ਹੋ ਜੂਗਾ?
ਨਹੀਂ
ਐ ਨਾ ਕਰ, ਬੋਣੀ ਕਰ, ਖੁਸ਼ ਹੋ ਕੇ ਹੋਰ ਮਾਲ ਵਿਕੇ ਤੇਰਾ,
ਨਾ ਰੱਖ ਲੈ, ਖੁਸ਼ ਹੋ ਕੇ ਦਿੱਤਾ ਫਿਰ। ਅਸੀਂ ਬੋਣੀ ਕੀਤੀ ਹੈ ਤੇਰੀ, ਪਹਿਲੀ ਬੋਣੀ ਆ।
ਮੈਂ ਰੁਪਈਆ ਦਸ ਹਜ਼ਾਰ ਲੈਣਾ, ਦੇਖਾ ਰੁਪਈਆ ਦਸ ਹਜ਼ਾਰ ਲੈਣਾ, ਠੀਕ ਹੈ?
ਤੈਨੂੰ ਹੋਰ ਵੀ ਤੇਰੇ ਸੌਦੇ ਹੋਣਗੇ।
ਨਹੀਂ ਹਾਂ, ਜਵਾਕ ਵਾਲੀ ਗੱਲ ਨਹੀਂ ਕਿ
ਉਹੀ ਗੱਲ ਫਿਰ ਚਾਚਾ ਯਾਰ ਤੇਰੀ, ਜਵਾਕਾਂ ਵਾਂਗੂ ਤੂੰ ਤਾਂ ਰਿਹੜ ਪਾ ਕੇ ਬਹਿ ਗਿਆ ਯਾਰ।
ਉਹ ਐ ਅੜੀ ਨਹੀਂ ਬਾਈ,
ਮੈਂ ਜੇ ਮੈਂ ਸੌ ਕਿਲੋਮੀਟਰ ਦੂਰੇ ਆਇਆ, ਤੈਨੂੰ ਕਹਦਾ ਲਿਆ ਤੋਲੀ ਧਰਤੀ ਤੇ ਬੈਠਾ, ਸਾਢੇ ਨੌ ਹਜ਼ਾਰ ਦੀ ਮੇਰੀ ਖਰੀਦ ਹੈ।
ਮੈਂ ਤਾਂ ਉਹ ਯਾਰ ਆਇਆ ਤਾਂ ਫਿਰ ਨਹੀਂ ਨਹੀਂ, ਤੂੰ ਗੱਲ ਸੁਣ, ਤੂੰ ਆਇਆ ਬੈਠਾ ਤਾਂ ਫਿਰ ਹੁਣ ਮੈਂ ਗਲਤ ਪੈਸੇ ਦੇਈ ਖੜਾ?
ਉਹ ਗਲਤੀ ਨੇ ਫਿਰ ਮੈਂ
ਚਾਰ ਬੰਦਿਆਂ ਨੂੰ ਵਿਖਾ ਲੈ ਯਾਰ, ਜੇ ਕੋਈ
ਕਿਸੇ ਨੂੰ ਵੀ ਦਿਖਾ ਲਾ।
ਉਹ ਯਾਰ ਕਮਾਲ ਆ ਯਾਰ, ਭੈਣ ਚੋਦ ਐਸੇ ਘਾਣ ਵਰਗੀ ਬੱਕਰੀ ਹੈ।
ਕਹੇ ਗਲਤ ਹੈ। ਉਹ ਐ ਨਾ ਕਰਿਆ ਕਰ ਚਾਚਾ, ਜਿਹਨੇ ਵੇਚਣਾ ਹੁੰਦਾ ਉਹ ਪੰਜ ਚਾਰ ਸੌ ਦੇ ਗੱਲ ਨਹੀਂ ਲੱਗਦਾ ਬੰਦਾ।
ਉਹ ਯਾਰ ਮੇਰੀ ਗੱਲ ਸੁਣ ਯਾਰ, ਮੈਂ ਤੈਨੂੰ ਕਹਿ ਤਾਂ ਦੇਣੀ ਨਹੀਂ,
ਐਡੀ ਵਾਟੋਂ ਚੱਲ ਕੇ ਆਇਆ, ਹੁਣ ਤੂੰ ਧਾੜੀ ਕਰੀ ਬੈਠਾ।
ਨਹੀਂ ਕੜੀ ਨਹੀਂ, ਮੈਂ ਦਸ ਹਜ਼ਾਰ ਰੁਪਇਆ
ਐ ਨਹੀਂ ਹੁੰਦਾ ਹੁੰਦਾ।
ਅੜੀ ਹੈ, ਹੋਰ ਕੀ ਹੈ।
ਤੂੰ ਕੋਈ ਹੋਰ ਸੌਦੇ ਚੋਂ ਕੱਢ ਲਈ ਕਸਰ, ਕਿੱਡੀ ਗੱਲ ਐ।
ਨੌ ਦਸ ਹਜ਼ਾਰ ਮੈਨੂੰ ਘਰੇ ਦਿੰਦੇ ਰਹੇ ਨੇ, ਘਰੇ ਦਸ ਹਜ਼ਾਰ ਰੁਪਇਆ।
ਲਾਉਣ ਨੂੰ ਤਾਂ ਆਇਆ ਸੱਤ ਹਜ਼ਾਰ ਰੁਪਇਆ ਲਾਇਆ ਇਹਨੂੰ, ਲਾਉਣ ਦੀ ਛੱਡ, ਲਾਉਣ ਨੂੰ ਤੈਨੂੰ ਸੱਤ ਲਾਇਆ, ਉਹ ਗੱਲ ਛੱਡ ਤੂੰ।
ਤੈਨੂੰ ਕਹਿ ਤਾ ਤੂੰ ਬਾਹਲਾ ਕਹਿੰਦਾ ਦਸ ਹਜ਼ਾਰ ਰੁਪਇਆ ਜਦੋਂ ਲੈ ਕੇ ਜਾਣੇ ਦਸ ਹਜ਼ਾਰ ਦੀ ਦਊ।
ਮੈਂ ਕਹਿੰਦਾ ਸਾਂਭਲਾ ਮੌਕਾ ਨਾ ਵਾਲੀ ਕਰ, ਬੋਣੀ ਕਰ ਲੈ ਖੁਸ਼ ਹੋ ਕੇ।
ਨਹੀਂ ਨਹੀਂ ਨਹੀਂ, ਮੈਂ ਕੋਈ ਨਹੀਂ, ਮੈਨੂੰ
ਗਲਤ ਨਹੀਂ ਹੈਗੇ ਪੈਸੇ, ਮੈਨੂੰ ਵੀ ਕਹਾਂ ਪੰਜ ਸੌ ਖਰਚਾ ਪੈਣਾ ਇਹ ਤੇ।
ਕੋਈ ਨਹੀਂ, ਮੈਂ ਪਾ ਕੇ ਆਇਆ, ਤੈਨੂੰ ਤਾਂ ਅੱਜ ਪਾਉਂਗਾ।
ਤੂੰ ਤਾਂ ਨੇੜੇ ਆਇਆ ਸੀ, ਜਾਣਾ ਬਹੁਤ ਦੂਰ ਰਹਿ ਗਈ।
ਧਨੌਲਿਓਂ ਆਇਆ ਮੈਂ,
ਉਹ ਫਿਰ ਰਸਤਾ ਜਾਣਾ ਭੈਣ ਚੋਦ ਦਾ ਤਿੰਨ ਸੌ ਕਿਲੋਮੀਟਰ ਤੇ, ਤੂੰ ਗਾਹ ਬੈਠਾ ਤੇਰਾ ਧਨੌਲਾ।
ਬਸ ਫਿਰ ਕੋਈ ਗੱਲ ਨਹੀਂ, ਆਪਾਂ ਦੇਣੀ ਨਹੀਂ ਯਾਰ, ਮੈਂ ਕਿਹਾ ਦੇਣੀ
ਮੰਨਿਆ ਕਰ ਪਾਲਾ ਜੀ,
ਉਹ ਰੱਖ ਲੈ ਲੈ, ਕਿਉਂ ਅੜੀ
ਨਹੀਂ, ਦੇਣੀ ਨਹੀਂ ਯਾਰ, ਮੈਂ ਜਦੋਂ ਕਹਦਾ ਮੈਂ ਦੇਣੀ ਨਹੀਂ ਹੈਗੀ
ਐ ਨਾੜੀ ਕਰ। ਐ ਨਹੀਂ ਬੱਕਰੀ ਕੱਦ ਕਾਠ ਵਾਲੀ ਹੁੰਦੀ, ਮੈਂ
ਕਿਸੇ
ਯਾਰ।
ਤੈਨੂੰ ਕਹਿਣਾ ਨਹੀਂ ਸੀਗਾ।
ਹੋਰ ਨਾਗ ਚੋਂ ਕੱਢ ਲਈ ਕਸਰ, ਕਹਿ ਦੇ ਜਿਹੜੀ ਹੈਗੀ ਗੁੰਜਾਇਸ਼।
ਉਹ ਨਹੀਂ, ਮੈਂ ਯਾਰ ਮੈਂ ਤਾਂ ਘਾਟਾ ਤਾਂ ਪਾਉਂਦਾ ਨਹੀਂ।
ਹੋਰ
ਉਹ ਦੰਦ ਵੀ ਪੂਰੇ ਆ ਖਰਮ ਖਸਮਾ,
ਭੈਣ ਦੀ ਗੱਲ ਵਿੱਚ ਚਾਚੇ ਦੇ ਵੀ ਨਿਕਲੇ ਪਏ ਨੇ, ਉਹਦੇ ਵੀ ਨਿਕਲ ਜਾਣੇ, ਕੋਈ ਗੱਲ ਨਹੀਂ।
ਇਹ ਕਿਹੜਾ ਕੋਈ ਨਵੇਂ ਹਾਣ ਦੀ ਐ। ਆ ਰਹਿਣ ਦੇ ਫਿਰ, ਨਹੀਂ ਦਿੰਦਾ ਤਾਂ
ਹਾਂ ਕੋਈ ਗੱਲ ਨਹੀਂ।
ਉਹ ਨਾ ਮੋੜ ਪੈਂਦੇ ਦੇ ਦੇ,
ਧੱਕਾ ਕਰ ਹੱਥ ਕਰੀ ਬੈਠਾ ਯਾਰ, ਕਮਾ।
ਉਹ ਨਹੀਂ, ਮੈਂ ਮੈਨੂੰ ਜੇ ਮੈਨੂੰ ਜੇ ਮੈਂ ਕਿਹਾ ਨਹੀਂ ਨਹੀਂ,
ਹੁਣੇ ਭਰੇ ਰੱਖ ਲੈ ਬਸ। ਹੁਣ ਬਾਹਲੀ ਨਾ
ਆਇਆ ਸੌਦਾ
ਮੈਂ ਕਿਹਾ ਜਮੇ ਨਹੀਂ।
ਕਰ ਬਈ। ਸੋ ਇੱਕ ਬੱਕਰੀ ਆ ਉਹ
ਕਾਹਦਾ ਹੈ? ਸੌਦਾ ਕਰ।
ਉਹ ਕੋਨੀ ਜੀ ਲੈਂਦੇ ਸੀ।
ਮੈਂ ਫਿਰ ਸਹੁੰ ਕਾਹਦੇ ਬਾਅਦ ਖਾਣੀ ਜਦੋਂ ਸਹੁੰ ਹੀ ਖਾ ਗਿਆ। ਮੈਂ ਇਦੋਂ ਬਾਅਦ ਦਿੰਦਾ ਨਹੀਂ ਯਾਰ।
ਕਾਹਨੂੰ ਫਿਰ ਹੁਣ ਉਹੀ ਹੋ ਗਿਆ, ਫਿਰ ਕਿੰਨੇ ਹੋ ਗਏ?
ਕਿੰਨੇ ਤੋਂ?
ਮੈਂ ਗਿਆਰਾਂ ਹਜ਼ਾਰ ਕੇ ਦਸ ਹਜ਼ਾਰ ਤੋਂ ਘੱਟ ਨਹੀਂ ਦਿੰਦਾ।
ਤੁਸੀਂ ਕੀ ਆਖਿਆ?
ਇਹ ਬਾਨਵੇਂ ਸੌ ਕਹਿੰਦਾ।
ਬਾਨਵੇਂ ਸੌ ਕਰਤਾ।
ਨਹੀਂ ਨਹੀਂ, ਮੈਂ ਕਿਹਾ ਦੇਣੀ ਨਹੀਂ।
ਨੌ ਹਜ਼ਾਰ ਦੇਤਾ,
ਇਹਦੇ ਕੋਈ
ਉਰੇ ਆ, ਉਰੇ ਆ,
ਪਰਚੀ ਪਰਚੀ
ਗੁੰਜਾਇਸ਼ ਨਹੀਂ ਹੈਗੀ ਕਹਿ।
ਉਰੇ ਆ ਯਾਰ।
ਕਹੀ ਐ ਨੇ
ਉਹ
ਉਹ ਨਾ ਨਾ,
ਉੱਤੇ,
ਰਹਿਣ ਦੇ, ਕੋਈ ਫਾਇਦਾ ਨਹੀਂ, ਮੈਂ ਤੈਨੂੰ
ਉਹ ਨਹੀਂ,
ਪਰਚੀ ਉੱਤੇ ਕਹੀ ਐ ਨੇ ਪਰਚੀ।
ਆਪ ਕਹੀ ਜਾਣਾ।
ਮੈਂ ਨੌ ਹੀ ਲਾਇਆ ਨੇ, ਮੁੰਡੇ ਨੇ ਕਹਿਦਾ, ਕਹਿੰਦਾ ਕਹਿੰਦਾ ਚੱਲ ਦੋ ਸੌ ਦੀ ਪਰਚੀ ਕਟਾ
ਉਹ ਵੀ ਗਰਮੀ ਦਾ ਟਾਈਮ ਆ ਵਿਚਾਰਾ,
ਕੋਈ ਨੀ
ਦਾਂਗੇ।
ਅਗਾਂਹ ਲੈ ਕੇ ਜਾਊਗਾ।
ਕੋਈ ਨੀ ਫਿਰ ਯਾਰ, ਕਾਂ ਤੈਨੂੰ ਵੀ ਨਾ ਘਾਟਾ ਪਵੇ, ਮੈਨੂੰ ਤਾਂ ਪਿਆ ਹੋਇਆ, ਕੋਈ ਗੱਲ ਨੀ, ਤੈਨੂੰ ਨਾ ਪਵੇ, ਤੂੰ ਕਾਹਨੂੰ ਇਹਨੂੰ ਕਰਦਾ।
ਚਾਚਾ ਬਹੁਤ ਰੁਪਈਏ ਠੋਕ ਕੇ ਲਾਈ ਖੜਾ, ਦੇਖਿਆ ਜਾ ਕੇ ਉਹ ਖੜੀ ਹੈ, ਉਹ ਨੀਜੀ ਹੈ, ਕਿੰਨੀ ਕੁ ਭਾਰੀ ਹੈਗੀ ਹੈ।
ਕੋਈ ਰਾਤ ਦਿਨ ਪਸ਼ੂ ਵੇਚਦਾ ਦੇਖ ਯਾਰ, ਗੱਲ ਹੈ, ਹੋਰ ਤਾਂ ਕੀ
ਤੂੰ ਇੱਥੇ ਕੋਈ ਮਹਿੰਗਾ ਵੀ ਚੱਕਿਆ ਜਾਂਦਾ ਪਿੱਛੇ ਤੋਂ।
ਚੱਕਿਆ ਜਾਂਦਾ।
ਇਹਦਾ ਘਾਟੇ ਨਫੇ ਨਾਲ ਹੀ ਹੈ।
ਬੋਲ ਕਰ ਦਿਆ ਹੈ।
ਮੁੱਲ ਬਹੁਤ
ਯਾਰ,
ਸਾਢੇ ਨੌ ਦੀ ਲਿਖਾਈ,
ਹਾਂ
ਮੁੱਲ ਕਿਹੜਾ ਥੋੜਾ ਰੁਪਈਏ ਲਾਤੇ ਨੇ, ਨੌ ਹਜ਼ਾਰ ਰੁਪਈਆ ਦੇਤਾ ਯਾਰ।
ਲਿਖਾਈ ਉਹਦੀ। ਉਹ ਤੂੰ ਬੁਲਾ ਯਾਰ, ਉਹ ਨਹੀਂ ਪੈਂਦੀ ਉਹ।
ਬਾਈ ਹਜ਼ਾਰ ਰੁਪਈਆ ਦਾ ਇੱਕ ਆਖੜਾ
ਉਹ ਵੀ ਦੱਸੀ ਜਾਂਦਾ ਵੀ ਮੈਂ ਲਈ ਆ।
ਘਾਟਾ ਪਾਉਣ ਵਾਲਾ
ਵੀਰੇ ਓਏ, ਓ ਵੀਰੇ ਐਮਸੀ ਸਾਹਿਬ, ਇੱਧਰ ਆ ਮੇਰੇ ਕੋਲ।
ਆ ਖੜਾ ਡੱਬਾ ਖੜਾ। ਇਹਦੇ ਨਾਲ ਫਿਰ ਉਹ
ਐਮਸੀ ਇਹਨਾਂ ਤੇ ਬੋਲਦਾ ਵੀਰੇ ਇਹਨਾਂ ਤੇ।
ਨਾ ਨਾ ਕੋਈ ਨਹੀਂ, ਉਹ ਪਤਾ ਕੀ ਹੈ,
ਇਹ ਅਗਲਾ ਐਮਸੀ ਹੈ ਉਹ ਅਗਲਾ ਗਣਾ।
ਗੱਲਾਂ ਹੋਣਾ।
ਮੈਂ ਦਸ ਹਜ਼ਾਰ ਰੁਪਇਆ ਲੈਣਾ, ਮੈਂ ਤਾਂ ਸਿੱਧੀ ਗੱਲ ਆਤੀ। ਇੱਕ, ਦੋ, ਤਿੰਨ, ਚਾਰ,
ਸਾਢੇ ਨੌ ਆ।
ਪੰਜ ਛੇ ਛੇ ਕਿਲੋ ਨਿਕਲੇ ਕਿੰਨਾ ਹੈਗਾ?
ਪੰਜ, ਛੇ, ਸੱਤ, ਅੱਠ, ਨੌ, ਸਾਢੇ ਨੌ ਆਏ।
ਸਾਢੇ ਨੌ ਆ।
ਪਰਚੀ ਕਰਾ ਦੇ ਯਾਰ, ਪਰਚੀ ਕਰਾ ਦੇ।
ਉਹ ਮੈਂ ਕਿਹਾ ਨਹੀਂ ਭਰਾ ਮੇਰਾ, ਮੈਂ ਤੈਨੂੰ
ਉਹ ਵੀਰੇ ਗੱਲ ਸੁਣ, ਇੱਕ ਤੈਨੂੰ ਮੈਂ ਇੱਕ ਤੈਨੂੰ ਮੈਂ ਦੱਸਾਂ, ਇਹਨਾਂ ਦੇ ਹਿਸਾਬ ਨਾਲ,
ਉਹ ਇਹਦਾ ਧੱਕੇ ਨਾਲ ਐਵੇਂ ਕਢਾ ਲਏ ਪੈਸੇ, ਉਹਦਾ ਲੈਂਦਾ ਹੀ ਨਹੀਂ ਸੀ।
ਪਾਗਲ
ਇਹਨਾਂ ਦੇ ਹਿਸਾਬ ਨਾਲ
ਖੜੇ ਖੜੇ
ਨਾ ਹੱਥ
ਹਰ ਜਾ ਕੋਈ ਨੀ, ਕਿਧਰੇ ਨਹੀਂ ਜਾਂਦੇ।
ਖੜੇ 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 ਗੱਲ ਸੁਣੋ ਕੀ ਆ। ਹਾਂ ਦੱਸ।
ਇਹ ਇਹ ਤੇਰੀ ਮਹਿੰਗੀ ਲਈ ਆ, ਉਹ ਗੱਲ ਵੱਖਰੀ ਹੈ,
ਕਿਤੇ ਨਹੀਂ ਜਾਂਦੇ ਪੈਸੇ।
ਹਾਂ
ਠੀਕ ਆ, ਪਰ ਇਹਨਾਂ ਦੇ ਹਿਸਾਬ ਨਾਲ ਜੇ ਤੂੰ ਸਹੀ ਪੁੱਛਦਾ ਤਾਂ ਹਜ਼ਾਰ ਰੁਪਇਆ ਵੱਧ ਹੈ
ਹੋਰ ਬੁੜਾ ਬੋਲੀ ਜਾਂਦਾ,
ਕਿਸੇ ਨੂੰ ਵੀ ਦਿਖਾ ਲੈ, ਇਹਨੂੰ ਛੱਡ।
ਮੇਰੇ ਹਿਸਾਬ ਨਾਲ।
ਉਹ ਕਿਉਂ ਬੋਲੀ ਜਾਂਦਾ ਮੇਰੇ ਨਾਲ? ਹੋਰ ਕਿਉਂ ਲੜੀ ਜਾਂਦਾ?
ਉਹ ਨਿਆਣਾ ਨਹੀਂ ਹੈ ਉਹ।
ਤਾਈਓ ਬੋਲੀ ਜਾਂਦਾ, ਤੇਰੇ ਸਾਹਮਣੇ ਹੀ ਬੋਲੀ ਜਾਂਦਾ।
ਤੇਰੀ ਮਹਿੰਗੀ ਲਈ ਆਪਾਂ ਮੰਨਦੇ ਆ।
ਉਹਦਾ ਪਹਿਲਾਂ ਹੀ ਬੋਲੀ ਜਾਂਦਾ।
ਲੈ ਪੱਲੇ ਜਾਂਦਾ ਸੌ ਰੁਪਿਆ।
ਉਹ ਸੋਨਾ ਵੇਖ ਅੱਜ।
ਉਹ ਫਿਰ ਇੱਧਰੋਂ
ਉਹ ਦੇ ਦੇ ਕਿਤੇ ਦੋ ਸੌ ਨਾ ਵਗ ਜੇ ਪੱਲਿਓਂ।
ਜਾ ਵੀ ਲਗਾਈ ਆਪੋ ਆਪਦੀ ਬਸ ਤੇਰਾ ਜਾ ਬਸ ਤੇਰੀ ਤੇਰਾ ਮਾਨ ਕਰਿਆ ਬਸ।
ਇੱਧਰੋਂ ਵੀ ਬਥੇ- ਖੜੇ ਆ, ਵੱਡੇ ਵੀ ਖੜੇ ਆ ਗਏ ਉਹ ਹੁਣ ਫੇਰ ਉਹੀ ਗੱਲ ਅੰਕਲ ਯਾਰ, ਹੱਦ ਕਰਿਆ ਤੂੰ ਆਪ ਦੀ ਮੰਨੀ ਜਾਂਦਾ
ਚੱਲ ਲਗਾ ਦੇ ਜਾ ਕੇ ਯਾਰ।
ਉਹਨੇ ਕਿਹੜਾ
ਸਾਰੀਆਂ ਯਾਰ।
ਉਹ
ਮਾਨ ਕਰਿਆ ਦਾ ਕਮਾ
ਉਹ
ਸਾਰੀਆਂ ਨਾ
ਤੇਰਾ ਇਹਦਾ ਮਾਨ ਕਰਿਆ ਬਸ।
ਯਾਰ ਸੌ ਦੀ ਫਿਰ ਜੇ ਉਹ ਸ਼ਾਰਟ ਕਰਾ ਲਿਆ ਫਿਰ ਵੀ ਤਾਂ ਕਰਦਾ, ਇੱਕ ਗੱਲ ਹੈ।
ਯਾਰ ਫਿਰ ਕੀ ਫਾਇਦਾ
ਛੋੜ ਤੇ ਤੋਂ ਨਹੀਂ ਕਰਾਉਂਦੇ।
ਕਮਾਲ ਯਾਰ, ਪੰਜ ਸੌ ਹੋਰ ਪਾਇਆ ਮੈਂ ਤਾਂ ਤਾਂ ਵੀ ਨੀ ਉਹਦੀ
ਯਾਰ, ਭੈਣ ਤੋਂ ਦੇਈ ਹੋਗਾ ਸਾਰਾ।
ਖੁਸ਼ ਹੋ ਕੇ ਦੇ ਦੇ, ਦੇ ਵੀ ਨਹੀਂ ਮੈਂ ਤੋਂ ਨਾ
ਗੱਲ ਮੋੜੀ ਯਾਰ।
ਚੱਲ
ਵੀ ਕਿੱਥੇ ਗੱਲ।
ਹਾਂ, ਸੌ ਰੁਪਏ
ਮੈਨੂੰ ਦਿੰਦੇ ਹੀ ਨਾ ਕੋਈ ਦੋ ਲਿਖਾਈ
ਖੁਸ਼ ਹੋ ਕੇ ਦੇ।
ਸੌ ਰੁਪਏ ਨਾਲ ਕੁਛ ਨਹੀਂ ਮਹਿੰਗਾ ਸਸਤਾ ਹੁੰਦਾ।
ਮੈਂ ਨਹੀਂ ਕੁਛ ਲੈਂਦਾ।
ਮੇਰੀ ਗੱਲ ਹੁਣ ਇੱਕ ਮਿੰਟ, ਹੁਣ ਇਹਨੂੰ ਦੇ ਦੀ ਜਾਂ ਸੌ ਦੇ ਜਾਂ ਪੰਜਾਹ ਦੀ ਜਾਂ ਦੋ ਸੌ ਦੇ, ਮੈਂ ਲਿਖਾਈ ਕਰਨਾ ਕਰਾ ਜਾ।
ਚੱਲ ਕੋਈ ਨਹੀਂ,
ਕੋਈ ਨਹੀਂ, ਅਸੀਂ ਆਪੇ।
ਜਾ ਕਰਾ ਯਾਰ ਤੂੰ ਭੈਣ ਚੋਦ।
ਕਰ ਲਾਂਗੇ।